ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਪੂਰੀ ਲਹਿਰ ਸੀ, ਪੂਰੀ ਚੜ੍ਹਾਈ ਸੀ, ਤਾਂ ਉਸ ਵਕਤ ਅਕਾਲੀ ਦਲ ਦੀਆਂ ਤਿੰਨ ਸੀਟਾਂ ਆਈਆਂ ਸੀ, ਇੱਕ ਮਜੀਠਾ ਤੋਂ, ਇੱਕ ਆਈ ਸੀ ਬੰਗੇ ਤੋਂ ਤੇ ਤੀਜੀ ਸੀਟ ਆਈ ਸੀ ਦਾਖੇ ਤੋਂ। ਤੇ ਜਦੋਂ ਮਨਪ੍ਰੀਤ ਸਿੰਘ ਇਆਲੀ ਇਹ ਸੀਟ ਜਿੱਤੇ ਸੀਗੇ ਨਾ ਤੀਜੀ ਵਾਰ, ਤੇ ਸੁਖਬੀਰ ਬਾਦਲ ਕਹਿੰਦੇ ਸੀਗੇ ਵੀ ਆਹ ਹੁੰਦਾ ਲੀਡਰ, ਪੂਰੀ ਚੱਲਦੀ ਹਨੇਰੀ ਦੇ ਵਿੱਚ ਦੇਖੋ ਜਿੱਤ ਕੇ ਆਇਆ, ਹਲਕੇ ਦੇ ਲੋਕਾਂ ਨਾਲ ਪਿਆਰ ਕਰਦਾ, ਹਲਕੇ ਦੇ ਲੋਕਾਂ ਨਾਲ ਇਹ ਜਿਹੜਾ ਵਿਚਰਦਾ, ਉਹਨਾਂ ਦੀਆਂ ਮੁਸੀਬਤਾਂ ਹੱਲ ਕਰਦਾ। ਪਰ ਕੱਲ ਅਚਾਨਕ ਸੁਖਬੀਰ ਬਾਦਲ ਉਸੇ ਅੱਖ ਦੇ ਤਾਰੇ ਨੂੰ ਕਹਿੰਦੇ ਇਹ ਤਾਂ ਗੱਦਾਰ ਆ, ਇਹਨੇ ਤਾਂ ਗੱਦਾਰੀ ਕੀਤੀ ਆ। ਹਾਲਾਂਕਿ ਮਨਪ੍ਰੀਤ ਇਆਲੀ ਨੇ ਇਹਦਾ ਜਵਾਬ ਵੀ ਦਿੱਤਾ ਕਿ ਮੈਂ ਕਿਹੜੀ ਪਾਰਟੀ ਦੁਬਾਰਾ ਜੁਆਇਨ ਕਰਨੀ ਆ, ਮੈਂ ਤਾਂ ਹੈ ਹੀ ਅਕਾਲੀ ਦਲ 'ਚ ਆ ਤੇ ਤੁਸੀਂ ਵੀ ਅਕਾਲੀ ਦਲ 'ਚੋਂ, ਇਹ ਕਨਫਲਿਕਟ ਕਿਉਂ ਪਿਆ? ਦੂਜੇ ਪਾਸੇ ਡੱਲਾ ਸਾਹਿਬ, ਜਿਹੜੀ ਅਹਿਮ ਗੱਲ ਹੈ, ਜਥੇਦਾਰ ਸਹਿਬਾਨ ਤਖਤਾਂ ਦੇ ਜਿਹੜੇ ਆ ਉਹ ਆਪਸ ਦੇ ਵਿੱਚ ਉਲਝਦੇ ਦਿਖਾਈ ਦੇ ਰਹੇ ਆ। ਲੋਕ ਤਾਂ ਆਪਣੇ ਫੈਸਲੇ, ਆਪਣੇ ਜਿਹੜੇ ਉਹਨਾਂ ਦੇ ਮਸਲੇ ਹੁੰਦੇ ਆ, ਇਹ ਤਖਤਾਂ ਤੇ ਲੈ ਕੇ ਜਾਂਦੇ ਆ ਤੇ ਇੱਥੇ ਜਿਹੜੇ ਉਹਨਾਂ ਫੈਸਲਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਦੇ ਵਿੱਚ ਆਦੇਸ਼ ਦਿੰਦੇ ਆ, ਉਹ ਆਪ ਉਲਝ ਗਏ ਆ। ਮਾਮਲਾ ਬਹੁਤ ਵੱਡਾ ਹੁੰਦਾ ਜਾ ਰਿਹਾ। ਤੇ ਤੀਜਾ ਮਾਮਲਾ ਇਹ ਹੈ ਵੀ ਕੀ ਜਿਹੜੇ ਸੁਖਬੀਰ ਬਾਦਲ ਹੈ ਇਸ ਪੂਰੇ ਸਿਨੈਰੀਓ ਨੂੰ ਸਮਝ ਗਏ ਆ ਵੀ ਪੰਜ ਮੈਂਬਰੀ ਕਮੇਟੀ ਦੀ ਆਪਸ ਦੇ ਵਿੱਚ ਏਕਤਾ ਬਹੁਤ ਜ਼ਿਆਦਾ ਤੇ ਇਹ ਮੇਰੇ ਲਈ ਨੁਕਸਾਨਦਾਇਕ ਹੋ ਸਕਦੀ ਹੈ, ਇਹਦੇ ਨਾਲ ਹੀ ਐਸਜੀਪੀਸੀ ਚੋਣਾਂ ਵੀ ਆਉਣ ਵਾਲੀਆਂ। ਡੱਲਾ ਸਾਹਿਬ, ਆਪਾਂ ਸ਼ੁਰੂਆਤ ਕਰਦੇ ਹਾਂ ਵੀ ਕੀ ਸੁਖਬੀਰ ਬਾਦਲ ਵਾਸਤੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਏਕਤਾ, ਇਹ ਹੁਣ ਉਹਨਾਂ ਨੂੰ ਡਰਾ ਰਹੀ ਹੈ ਵੀ ਇਹ ਤਾਂ ਇਕੱਠੇ ਹੀ ਆ, ਇਹ ਤਾਂ ਹਰ ਜਗ੍ਹਾ ਸਮਾਗਮ ਵੀ ਕਰਦੇ ਆ, ਭਰਤੀ ਵੀ ਠਾਠਾਂ ਮਾਰਦੀ ਹੋ ਰਹੀ ਆ, ਲੱਖਾਂ ਦਾ ਡਾਟਾ ਵੀ ਇਹ ਲਈ ਫਿਰਦੇ ਆ ਤੇ ਕਹਿੰਦੇ ਭਾਵੇਂ ਜਨਤਕ ਕਰ ਦਿੰਨੇ ਆ। ਦੱਸੋ ਇਸ ਗੱਲ ਤੋਂ ਡੱਲਾ ਸਾਹਿਬ ਕੋਈ ਇਹ ਤੁਹਾਨੂੰ ਲੱਗਦਾ ਵੀ ਸੁਖਬੀਰ ਬਾਦਲ ਘਬਰਾਏ ਨੇ?
ਦੇਖੋ, ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ, ਆਪਾਂ ਅੱਗੇ ਵੀ ਕਈ ਵਾਰ ਗੱਲ ਕੀਤੀ ਹੈ ਸੰਦੀਪ ਜੀ, ਸੁਖਬੀਰ ਬਾਦਲ ਨੂੰ ਔਰ ਸੁਖਬੀਰ ਬਾਦਲ ਦੇ ਸਾਥੀਆਂ ਨੂੰ ਉੱਕਾ ਭਰੋਸਾ ਨਹੀਂ ਸੀ ਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਉਹ ਇੱਕ ਵਿਸ਼ਾਲ ਰੂਪ ਧਾਰਨ ਕਰੇਗੀ। ਸੁਖਬੀਰ ਬਾਦਲ ਹੁਣ ਵਿਦੇਸ਼ ਜਾ ਕੇ ਆਏ ਨੇ, ਉਹਨਾਂ ਦੇ ਹੁਣ ਖੱਬੇ ਮੋਢੇ ਤੇ ਵੀ ਕੋਈ ਦਰਦ ਦੁਰਦ ਹੋਣੀ ਹੈ, ਪੱਟੀ ਬੰਨ੍ਹੀ ਹੋਈ ਹੈ, ਪਰ ਸਰਗਰਮ ਹੋ ਗਏ ਨੇ ਵਾਪਸ ਆਉਂਦੇ ਇੰਡੀਆ। ਔਰ ਜਿਹੜੇ ਉਹਨਾਂ ਦੇ ਬਿਆਨ ਸੀ ਪਰਸੋਂ ਦੇ, ਕੱਲ੍ਹ ਦੇ, ਮਨਪ੍ਰੀਤ ਇਆਲੀ ਨੂੰ ਬੁਰੇ ਤਰੀਕੇ ਨਾਲ ਸੁਖਬੀਰ ਬਾਦਲ ਭੰਡ ਰਹੇ ਨੇ, ਮਨਪ੍ਰੀਤ ਇਆਲੀ ਨੂੰ ਵੀ ਗੱਦਾਰ ਕਹਿ ਰਹੇ ਨੇ ਔਰ ਦੂਜਿਆਂ ਨੂੰ ਵੀ ਗੱਦਾਰ ਇੱਕ ਤਰੀਕੇ ਨਾਲ ਕਹਿ ਰਹੇ ਨੇ ਕਿ ਜਿਹੜੇ ਏਜੰਸੀਆਂ ਨੇ, ਸੈਂਟਰ ਨੇ ਜਾਂ ਦੂਜੀਆਂ ਧਿਰਾਂ ਨੇ ਸਾਡੇ ਚੋਂ ਖੜ੍ਹੇ ਕੀਤੇ ਹੈ, ਇਹ ਗੱਦਾਰ ਨੇ। ਹੁਣ ਕੋਈ ਵਿਅਕਤੀ ਕਿਸੇ ਦੂਸਰੇ ਵਿਅਕਤੀ ਨੂੰ ਗਾਲੋ ਗਾਲੀ ਕਦੋਂ ਹੁੰਦਾ ਹੈ? ਇੱਕ ਤਰੀਕੇ ਨਾਲ ਸੁਖਬੀਰ ਬਾਦਲ ਸਿਆਸੀ ਗਾਲੋ ਗਾਲੀ ਹੋ ਗਏ। ਕਿਸੇ ਲੀਡਰ ਨੂੰ, ਆਪਣੇ ਨਾਲ ਦੇ ਨੂੰ, ਪੁਰਾਣੇ ਨੂੰ ਇਹ ਕਹਿ ਦੇਣਾ ਵੀ ਇਹ ਗੱਦਾਰ ਹੈ, ਇਹ ਸੰਦੀਪ ਜੀ ਸਿਆਸਤ ਦੇ ਵਿੱਚ ਹਾਰ ਤੋਂ ਪਹਿਲਾਂ ਦੀ ਨਿਸ਼ਾਨੀ ਹੁੰਦੀ ਹੈ। ਜਾਂ ਤੁਸੀਂ ਗਾਲ ਕੱਢੋਗੇ, ਹੁਣ ਸਿਆਸੀ ਲੀਡਰ ਹੈ, ਖੁੱਲ੍ਹ ਕੇ ਮੰਚ ਤੇ ਗਾਲਾਂ ਨਹੀਂ ਕੱਢ ਸਕਦਾ, ਲੋਕਾਂ ਨੇ ਘੇਰ ਲੈਣਾ ਵੀ ਆਹ ਤੂੰ ਕੀ ਕਰੀ ਜਾਂਦਾ ਭਾਈ। ਕੋਈ ਵੀ ਲੀਡਰ ਹੋਵੇ, ਉਹਦੇ ਕੋਲੇ ਆਖਰੀ ਹਥਿਆਰ ਕੀ ਹੁੰਦਾ ਵੀ ਇਹ ਗੱਦਾਰ ਹੈ ਜੀ। ਜਦੋਂ ਸਾਡੀ ਪੋਲੀਟੀਕਲ ਲੀਡਰਸ਼ਿਪ ਦੂਸਰੀ ਵਿਰੋਧੀ ਧਿਰ ਦੇ ਸਵਾਲਾਂ ਦਾ ਜਵਾਬ ਨਾ ਦੇ ਸਕੇ, ਸਵਾਲਾਂ ਤੋਂ ਭੱਜੇ, ਉਹ ਕਹਿ ਦਿੰਦੀ ਜੀ ਇਹ ਦੇਸ਼ ਧਰੋਹੀ ਹੈ। ਜਦ ਕਿ ਸਾਡੇ ਮੁਲਕ 'ਚ ਕੋਈ ਗੱਦਾਰ ਨਹੀਂ, ਸਾਰੇ ਦੇਸ਼ ਭਗਤ ਹੈ। ਔਰ ਮਨਪ੍ਰੀਤ ਇਆਲੀ, ਜੇ sukhbir badal ਮਨਪ੍ਰੀਤ ਇਆਲੀ ਔਰ ਪੰਜ ਮੈਂਬਰੀ ਕਮੇਟੀ ਦੇ ਔਰ ਬਾਕੀ ਲੀਡਰਾਂ ਨੂੰ ਗੱਦਾਰ ਕਹਿ ਰਿਹਾ ਹੈ, sukhbir badal ਦੇ ਸਲਾਹਕਾਰ sukhbir badal ਨੂੰ ਇਹ ਨਹੀਂ ਸਮਝਾਉਂਦੇ ਵੀ sukhbir badal ਸਿਆਂ ਲੋਕਾਂ 'ਚ ਇਹ ਗੱਲ ਜਾਰੀ ਹੈ ਵੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਦੇ ਮੈਂਬਰ ਨੂੰ ਗੱਦਾਰ ਕਹਿ ਰਹੇ ਹੋ, ਉਹਨਾਂ ਮੈਂਬਰਾਂ ਨੂੰ ਗੱਦਾਰ ਕਹਿ ਰਹੇ ਹੋ ਇੱਕ ਤਰੀਕੇ ਨਾਲ, ਤੇ ਫਿਰ ਲੋਕੀ ਉਹ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੇ ਨੇ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ। ਲੋਕਾਂ ਦੇ ਇਲਜ਼ਾਮ ਹੈ ਨਾ ਵਿਰੋਧੀ ਧਿਰਾਂ ਦੇ ਕਿ ਬਾਦਲ ਕਿਆਂ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥੇ ਲਾ ਲਏ। ਵੀ ਤੁਹਾਡੇ ਤੇ ਉਹ ਇਲਜ਼ਾਮ ਪਹਿਲਾਂ ਹੈ, ਤੁਸੀਂ ਉਹਨਾਂ ਇਲਜ਼ਾਮਾਂ ਨੂੰ ਫਿੱਕੇ ਕਰਨ ਦੀ ਬਜਾਏ ਤੁਸੀਂ ਗੂੜ੍ਹੇ ਕਰੀ ਜਾਂਦੇ ਹੋ। ਔਰ ਮੈਂ ਸੰਦੀਪ ਜੀ ਇਹ ਕਹਾਂ, sukhbir badal ਦੇ ਸਾਥੀ, ਉਹਨਾਂ ਦੀ ਟੀਮ ਦੇ ਹੋਰ ਲੀਡਰ, ਉਹ ਇਸ ਵਕਤ ਸਭ ਤੋਂ ਜ਼ਿਆਦਾ ਚਿੰਤਤ ਇਸ ਗੱਲ ਨੂੰ ਲੈ ਕੇ ਹੋਣਗੇ ਵੀ ਅਸੀਂ ਜਿਸ ਕਮੇਟੀ ਨੂੰ ਤਵੱਜੋ ਨਹੀਂ ਦਿੱਤੀ, ਅਸੀਂ ਕਿਹਾ ਵੀ ਇਹ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਭਰਤੀ ਕਰਕੇ, ਇਹ ਭਰਤੀ ਕਰ ਨਹੀਂ ਸਕਦੇ, ਇਹ shiromani akali dal ਲਿਖ ਨਹੀਂ ਸਕਦੇ, ਇਹ ਕੌਮ ਇਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਸਾਰਾ ਕੁਝ ਉਲਟਾ ਪੈ ਰਿਹਾ। ਆਖਰੀ ਰਸਤਾ sukhbir singh badal ਹੋਣਾਂ ਦੇ ਪਾਸੇ ਲੀਡਰਸ਼ਿਪ ਕੋਲੇ ਰਹਿ ਗਿਆ ਅਦਾਲਤ ਦੇ ਵਿੱਚ ਜਾਣ ਦਾ। ਹੁਣ ਤਾਂ ਸੰਦੀਪ ਜੀ ਉਹ ਸਥਿਤੀ ਵੀ ਹੈ ਨਹੀਂ ਵੀ ਇਹ giani kuldeep singh gadgaj ਕੋਲੇ ਚਲੇ ਜਾਣ ਵੀ giani gadgaj ਸਾਹਿਬ ਤੁਸੀਂ ਪੰਜ ਮੈਂਬਰੀ ਕਮੇਟੀ 'ਚ ਦਖਲ ਦਿਓ। kuldeep singh gadgaj ਵੀ ਹੁਣ ਦਖਲ ਨਹੀਂ ਦੇਣਗੇ ਪੰਜ ਮੈਂਬਰੀ ਕਮੇਟੀ ਦੇ ਕਿਸੇ ਮਾਮਲੇ ਦੇ ਵਿੱਚ। ਕਿਉਂ? ਕਿਉਂਕਿ kuldeep singh gadgaj ਹੋਣਾਂ ਦੀ ਆਪਣੀ ਪ੍ਰਤਿਸ਼ਠਾ ਤੇ ਸਵਾਲ ਖੜੇ ਹੋ ਗਏ ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਆਏ ਨੇ, ਮੈਂ ਉਹਦੇ ਤੇ ਵੀ ਆਉਣਾ। ਔਰ ਜਿਸ ਤਰ੍ਹਾਂ ਨਾਲ ਸਿਆਣਾ ਸੁਲਝਿਆ ਹੋਇਆ ਜਵਾਬ ਮਨਪ੍ਰੀਤ ਇਆਲੀ ਨੇ ਦਿੱਤਾ, ਸਿਆਸੀ ਤੌਰ ਤੇ ਭਾਜੀ ਮੋੜਤੀ ਮਨਪ੍ਰੀਤ ਇਆਲੀ ਨੇ sukhbir singh badal ਨੂੰ ਵੀ ਭਾਈ ਮੈਂ ਤਾਂ ਲੀਡਰ ਆਫ ਓਪੋਜੀਸ਼ਨ ਵੀ, ਵਿਧਾਇਕ ਦਲ, ਮਾਫ ਕਰਨਾ, ਵਿਧਾਇਕ ਦਲ ਦਾ ਲੀਡਰ ਵੀ ਹਾਂ punjab ਦੀ ਵਿਧਾਨ ਸਭਾ 'ਚ। ਔਰ ਜੇ ਕਿਤੇ ਮਨਪ੍ਰੀਤ ਇਆਲੀ ਨੂੰ ਪਾਰਟੀ ਚੋਂ ਕੱਢਣ ਦੀ ਗਲਤੀ ਕਰ ਲਈ sukhbir singh badal ਨੇ, ਤੇ ਮਨਪ੍ਰੀਤ ਇਆਲੀ ਤਾਂ ਐਮਐਲਏ ਰਹਿ ਹੀ ਜਾਣਾ ਹੈ। ਤੇ ਫਿਰ
ਡੱਲਾ ਸਾਹਿਬ, ਤੁਸੀਂ ਕਹਿੰਦੇ ਹੋ ਕੱਢਣ ਦੀ ਗਲਤੀ, ਉਹ ਕਹਿੰਦੇ ਇਹ ਮੁੜ ਕੇ ਮੈਂਬਰ ਹੀ ਨਹੀਂ ਬਣ ਸਕਦਾ, ਉਹ ਤੇ ਆਪਣੇ ਵੱਲੋਂ ਕੱਢ ਚੁੱਕੇ ਆ।
ਨਹੀਂ, ਮੈਂ ਇਹ ਗੱਲੀ ਬਾਤੀ ਕੱਢਿਆ। ਦੇਖੋ, ਇਹ ਲੋਕ ਸਮਝਦੇ ਨੇ, ਇਹ ਤਾਂ ਲੋਕ ਵੀ ਸਮਝਦੇ ਨੇ ਨਾ ਵੀ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕਹਿ ਰਹੇ ਹੋ ਇਹ ਮੈਂਬਰ ਨਹੀਂ ਬਣ ਸਕਦਾ, ਉਹ ਤਾਂ ਐਮਐਲਏ ਹੈ, ਵਿਧਾਇਕ ਦਲ ਦਾ ਲੀਡਰ ਹੈ akali dal ਦਾ, shiromani akali dal ਦਾ ਵਿਧਾਨ ਸਭਾ 'ਚ, ਤੇ ਤੁਸੀਂ ਕੱਢ ਕਿਵੇਂ ਸਕਦੇ ਹੋ ਉਹਨੂੰ? ਔਰ ਜੇ ਸੁਖਬੀਰ ਬਾਦਲ ਨੇ ਕਿਤੇ ਕੱਢਣ ਦੀ ਗਲਤੀ ਕਰ ਲਈ, ਫਿਰ shiromani akali dal ਦੇ ਸਿੰਬਲ ਤੇ ਖਤਰਾ ਪੈ ਜਾਣਾ, ਕਿਉਂਕਿ ਡਾਕਟਰ ਸੁੱਖੀ ਤਾਂ ਅਸਤੀਫਾ ਦੇ ਗਏ, ਚਲੇ ਗਏ, ਉਹ ਤਾਂ ਪਾਸਾ ਬਦਲ ਗਏ। ਵਿਧਾਇਕ ਰਹਿ ਗਏ ਦੋ। ਦੋ ਵਿਧਾਇਕਾਂ ਦੇ ਵਿੱਚ ਫਿਰ ਬਹੁਮਤ ਕਿਹਦਾ ਹੈ? ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਬਹੁਤ ਵੱਡਾ ਘਾਟਾ ਪੈ ਸਕਦਾ ਹੈ ਅਗਰ ਉਹ ਮਨਪ੍ਰੀਤ ਇਆਲੀ ਤੇ ਕੋਈ
ਸਾਹਿਬ, ਇੱਥੇ ਇੱਕ ਟੈਕਨੀਕਲ ਗੱਲ ਹੋਰ ਵੀ ਆ। ਸੁੱਖੀ ਹੁਣਾਂ ਨੇ ਅਸਤੀਫਾ ਦਿੱਤਾ, ਮਨਜ਼ੂਰ ਨਹੀਂ ਹੋਇਆ, ਉਹ ਸਟੈਂਡ ਅਜੇ akali dal ਵੱਲੋਂ ਹੀ ਕਰਦੇ ਆ। ਫਿਰ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਵੀ ਬਹੁਮਤ ਕਿਹਦੀ ਆ, ਉਹ ਫਿਰ akali dal ਦੀ ਬਣ ਜਾਣੀ।
ਨਹੀਂ, ਦੇਖੋ, ਹੁਣ ਜਦੋਂ ਸੁਖਵਿੰਦਰ ਸਿੰਘ ਸੁੱਖੀ ਉਹਨਾਂ ਨੇ ਅਸਤੀਫਾ ਦੇਤਾ, ਉਹ ਅਸਤੀਫਾ ਮਨਜ਼ੂਰ ਹੋਵੇ ਨਾ ਹੋਵੇ, ਪਰ ਉਹ ਹੁਣ ਵੋਟ ਪਾਉਣ ਦੇ ਹੱਕਦਾਰ ਤਾਂ ਨਹੀਂ ਨਾ। ਉਹ shiromani akali dal ਦੇ ਮੰਚਾਂ ਤੇ ਤਾਂ ਨਹੀਂ ਆਉਣਗੇ ਨਾ ਅਸਤੀਫਾ ਦੇ ਕੇ। ਅਗਰ ਕੱਲ੍ਹ ਨੂੰ ਕੋਈ ਪ੍ਰਕਿਰਿਆ ਹੁੰਦੀ ਹੈ, ਉਹਨਾਂ ਦੀ ਸਥਿਤੀ, ਫਿਰ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਥੋੜੀ ਆਉਣਗੇ। ਫਿਰ ਆਮ ਆਦਮੀ ਪਾਰਟੀ ਵਾਲਿਆਂ ਨੇ ਕਹਿਣਾ ਕਿ ਅਗਰ ਸੁੱਖੀ ਸਾਹਿਬ ਵੋਟ ਹੀ ਉਧਰ ਪਾਉਣੀ ਸੀ ਤੇ ਫਿਰ ਅਸਤੀਫਾ ਕਿਉਂ ਦਿੱਤਾ ਸੀ? ਔਰ ਉਹ ਇਸ ਵਕਤ ਉਹਨਾਂ ਨੂੰ ਚੇਅਰਮੈਨੀ ਵੀ ਇੱਕ ਦਿੱਤੀ ਹੋਈ ਹੈ, ਮੈਨੂੰ ਪਤਾ ਹੈ ਕਿ ਇੱਕ ਚੇਅਰਮੈਨੀ ਵੀ ਮੈਨੂੰ ਲੱਗਦਾ ਉਹਨਾਂ ਨੂੰ ਦਿੱਤੀ ਹੋਈ ਹੈ bhagwant mann ਦੀ ਸਰਕਾਰ ਨੇ। ਸੋ ਡਾਕਟਰ ਸੁਖਵਿੰਦਰ ਸੁੱਖੀ ਤਾਂ ਚੇਅਰਮੈਨ ਬਣੇ ਹੋਏ ਨੇ, ਭਾਵੇਂ ਉਹ ਆਫਿਸ ਆਫ ਪ੍ਰੋਫਿਟ ਦੇ ਦਾਇਰੇ ਚੋਂ ਬਾਹਰ ਨੇ। ਸੰਦੀਪ ਜੀ, ਮੈਂ ਜਿਵੇਂ ਤੁਹਾਡਾ ਸਵਾਲ ਹੈ, ਜੇ ਮੈਂ ਉਹਨੂੰ ਗਹਿਰਾਈ 'ਚ ਜਾਵਾਂ, ਚਿੰਤਾ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਸੁਖਬੀਰ ਧੜੇ ਦੀ ਇਸ ਕਰਕੇ ਵੀ ਵੱਧ ਗਈ ਕਿ ਇਹਨਾਂ ਨੇ ਤਾਂ ਸਾਡੇ ਨਾਲੋਂ ਵੱਧ ਭਰਤੀ ਕਰ ਲੈਣੀ ਹੈ। 18 ਜੂਨ ਤੱਕ ਭਰਤੀ ਕਰ ਰਹੇ ਨੇ, ਆਨਲਾਈਨ ਭਰਤੀ ਖੋਲ੍ਹਤੀ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਲਹਿਰ ਚੱਲੀ ਸੀ ਵਿਦੇਸ਼ਾਂ ਤੋਂ, ਔਰ ਮੈਂ ਬਹੁਤ ਸਮਾਂ ਪਹਿਲਾਂ ਕਿਹਾ ਸੀ, ਜਦੋਂ ਮਨਪ੍ਰੀਤ ਬਾਦਲ ਵੱਡਾ ਲੀਡਰ ਬਣਿਆ, ਮਨਪ੍ਰੀਤ ਬਾਦਲ ਜਦੋਂ ਉਹਨੇ ਪੀਪੀਪੀ ਬਣਾਈ, ਪੂਰੀ ਦੁਨੀਆ ਦੇ ਐਨਆਰਆਈ ਪੰਜਾਬੀਆਂ ਨੇ ਸਾਥ ਦਿੱਤਾ ਸੀ ਮਨਪ੍ਰੀਤ ਬਾਦਲ ਦਾ। ਮਨਪ੍ਰੀਤ ਬਾਦਲ ਚਲੋ ਬਹੁਤੀਆਂ ਚੰਗੀਆਂ ਵੋਟਾਂ ਲੈ ਗਿਆ ਸੀ, ਜਿੱਤਿਆ ਨਹੀਂ, ਪਰ ਉਹ ਛੱਡ ਛੁੱਟ ਗਿਆ ਤੇ ਉਹਨੇ ਤਾਂ ਪਾਰਟੀ ਬਦਲ ਲਈ। ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਪੂਰੇ ਸਾਡੇ ਐਨਆਰਆਈ ਪੰਜਾਬੀਆਂ ਨੇ ਸਮਰਥਨ ਦਿੱਤਾ ਸੀ ਔਰ ਸਰਕਾਰ ਬਣਾਤੀ ਸੀ, ਆਮ ਆਦਮੀ ਪਾਰਟੀ ਦੀ ਲਹਿਰ ਬਣਾਤੀ ਸੀ। ਹੁਣ ਵਿਦੇਸ਼ਾਂ ਦੀ ਲਹਿਰ ਹੈ ਜਿਹੜੀ, ਜਿਹੜੇ ਐਨਆਰਆਈ ਪੰਜਾਬੀ ਹੈ, ਉਹ ਸਮੁੱਚੇ ਤੌਰ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨਾਲ ਆ ਕੇ ਖੜ ਗਏ ਔਰ ਬਹੁਤ ਵੱਡੀ ਆਨਲਾਈਨ ਭਰਤੀ ਹੋ ਰਹੀ ਹੈ ਐਨਆਰਆਈਜ਼ ਵੱਲੋਂ ਵੀ। ਇਸ ਕਰਕੇ ਇਹ ਚਿੰਤਾ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਹੈ ਔਰ ਸੁਖਬੀਰ ਬਾਦਲ ਆਪ ਵਿਦੇਸ਼ ਤੋਂ ਆਇਆ। ਸੁਖਬੀਰ ਬਾਦਲ ਨੂੰ ਪਤਾ ਲੱਗ ਗਿਆ ਹੋਣਾ ਵਿਦੇਸ਼ ਦੀ ਧਰਤੀ ਤੇ ਜਾ ਕੇ ਵੀ ਭਾਈ ਨਾਮ ਕਿਵੇਂ ਬੋਲਦਾ ਪੰਜ ਮੈਂਬਰੀ ਦੀ ਭਰਤੀ ਦਾ ਦੁਨੀਆ 'ਚ ਔਰ punjab 'ਚ ਭਰਤੀ ਦੀ ਗੱਲ ਕਿਵੇਂ ਅੱਗੇ ਵੱਡੀ ਚੱਲ ਰਹੀ ਹੈ। ਸੁਖਬੀਰ ਬਾਦਲ ਦੇ ਆਲੇ ਦੁਆਲੇ ਦੇ ਲੀਡਰ ਚਿੰਤਿਤ ਹੋਣਗੇ। ਔਰ ਅਗਰ ਇਸ ਮੌਕੇ ਤੇ ਐਸਜੀਪੀਸੀ ਦੀਆਂ ਚੋਣਾਂ ਐਲਾਨ ਹੋ ਗਈਆਂ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਕਿਉਂਕਿ ਮਨਪ੍ਰੀਤ ਇਆਲੀ ਔਰ ਦੂਸਰੇ ਲੀਡਰ ਨੇ ਜਿਹੜੇ ਸੰਤਾ ਸਿੰਘ ਉਮੈਦਪੁਰੀ ਔਰ ਬੀਬੀ ਸਤਵੰਤ ਕੌਰ, ਵਡਾਲਾ ਸਾਹਿਬ ਔਰ ਝੁੰਦਾ ਸਾਹਿਬ, ਉਹ ਤਾਂ ਸਿੱਧੇ ਹੀ ਐਸਜੀਪੀਸੀ ਦੀਆਂ ਚੋਣਾਂ ਦੀ ਤਿਆਰੀ ਕਰ ਰਹੇ ਨੇ। ਇਹ ਸਾਰੇ ਬੜੇ ਸਿਆਣੇ ਲੀਡਰ ਨੇ। ਔਰ ਜਿਹੜਾ ਸ਼ੱਕ ਸੀ ਸੁਖਬੀਰ ਬਾਦਲ ਦੇ ਧੜੇ ਨੂੰ ਵੀ ਇਹ ਆਪਸ ਦੇ ਵਿੱਚ ਪ੍ਰਧਾਨਗੀ ਲਈ ਲੜ ਪੈਣਗੇ, ਇਹ ਅਹੁਦਿਆਂ ਲਈ ਲੜ ਪੈਣਗੇ, ਇਹ ਪੰਜੇ ਲੀਡਰ ਏਡੇ ਸਿਆਣੇ ਨਿਕਲੇ, ਇਹਨਾਂ ਨੇ ਇੱਕ ਵਾਰ ਵੀ ਅਹੁਦੇ ਦੀ ਲਾਲਚ ਨਹੀਂ ਦਿਖਾਇਆ। ਔਰ ਜਿਹੜੇ ਪੰਜੇ ਲੀਡਰ ਨੇ ਪ੍ਰਧਾਨਗੀ ਦੀ ਦੌੜ 'ਚ ਬਿਲਕੁਲ ਨਹੀਂ ਹੈ। ਨਾ ਮਨਪ੍ਰੀਤ ਇਆਲੀ ਚਾਹਵੇ ਵੀ ਮੈਨੂੰ ਪ੍ਰਧਾਨ ਬਣਾ ਦਿਓ, ਨਾ ਦੂਜੇ ਚਾਹਣ। ਉਹ ਕਹਿੰਦੇ ਪਹਿਲਾ ਟੀਚਾ ਹੀ ਸਾਡਾ ਪ੍ਰਧਾਨਗੀ ਦਾ ਹੈ ਨਹੀਂ, ਸਾਡਾ ਟੀਚਾ ਹੀ ਭਰਤੀ ਮੁਕਾ ਕੇ ਨਵੀਂ ਲੀਡਰਸ਼ਿਪ ਦੇਣ ਦਾ ਹੈ। ਭਰਤੀ ਦੀ ਗੱਲ ਹਜੇ ਬੜੀ, ਪ੍ਰਧਾਨਗੀ ਦੀ ਗੱਲ ਬੜੀ ਦੂਰ ਆਉਣੀ ਹੈ। ਔਰ ਪ੍ਰਧਾਨਗੀ ਜਦੋਂ ਆਉਣੀ ਹੈ, ਡੈਲੀਗੇਟ ਬਣ ਕੇ ਇੰਡੀਪੈਂਡੈਂਟ ਪ੍ਰਧਾਨਗੀ ਬਣਨੀ ਹੈ ਇੱਥੇ, ਸੋ ਉਹਦੇ 'ਚ ਵੀ ਕੋਈ ਰੌਲਾ ਨਹੀਂ। ਸੋ ਇਹ ਕਿਸੇ ਨੇ ਸੋਚਿਆ ਨਹੀਂ ਸੀ ਸੁਖਬੀਰ ਬਾਦਲ ਦੇ ਧੜੇ 'ਚ। ਉਹਨਾਂ ਨੂੰ ਲੱਗਦਾ ਸੀ ਅੱਜ ਤੱਕ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਵੱਖਰਾ ਅਕਾਲੀ ਦਲ ਬਣਾਇਆ, ਸਰਵ ਹਿੰਦ ਅਕਾਲੀ ਦਲ, ਉਹਨਾਂ ਦਾ ਕੁਝ ਨਹੀਂ ਬਣਿਆ ਜੀ। ਸਰਦਾਰ ਰਵੀਇੰਦਰ ਸਿੰਘ ਉਹਨਾਂ ਨੇ ਵੱਖਰਾ ਅਕਾਲੀ ਦਲ।
ਪਰ ਹਾਲੇ ਤੱਕ ਤਾਂ ਡੱਲਾ ਸਾਹਿਬ ਆ ਅਕਾਲੀ ਦਲ ਵੱਖਰਾ ਹੋਇਆ ਹੀ ਨਹੀਂ ਹੈ ਨਾ। ਮਨਪ੍ਰੀਤ ਇਆਲੀ ਨੇ ਵੀ ਤੇ ਇਹੋ ਗੱਲ ਕਹੀ ਹੈ ਨਾ ਵੀ ਮੈਂ ਤੇ ਅਕਾਲੀ ਦਲ ਦਾ ਹਿੱਸਾ।
ਇਹੀ ਫਰਕ ਹੈ, ਇਹੀ ਫਰਕ ਹੈ। ਸੁਖਬੀਰ ਬਾਦਲ ਉਹਨਾਂ ਦਾ ਧੜਾ ਇਹ ਮੰਨ ਕੇ ਚੱਲ ਰਿਹਾ ਸੀ ਕਿ ਮਨਪ੍ਰੀਤ ਇਆਲੀ ਹੋਣੀ ਵੱਖਰਾ ਅਕਾਲੀ ਦਲ ਬਣਾਉਣਗੇ। ਉਹ ਤਾਂ ਜਦੋਂ ਉਹਨਾਂ ਕੋਲੇ 26-27 ਲੱਖ ਦੀ ਭਰਤੀ ਚਲੀ ਗਈ, ਉਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਦੀਆਂ ਚਿੰਤਾਵਾਂ ਵਧੀਆਂ ਨੇ ਵੀ ਇਹ ਤਾਂ ਵੱਖਰੇ ਅਕਾਲੀ ਦਲ ਵਾਲੇ ਪਾਸੇ ਜਾਣ ਦੀ ਗੱਲ ਨਹੀਂ ਕਰ ਰਹੇ, ਇਹ ਤਾਂ ਅੱਜ shiromani ਅਕਾਲੀ ਦਲ ਦੀ ਗੱਲ ਹੀ ਕਰ ਰਹੇ ਨੇ। ਔਰ shiromani ਅਕਾਲੀ ਦਲ ਦੇ ਲੀਡਰ ਚੁੱਪ ਚਪੀਤੇ ਕਾਪੀਆਂ ਫੜ ਰਹੇ ਨੇ। ਮੈਂ ਤੁਹਾਨੂੰ ਇਹ ਵੀ ਦੱਸਦਾ, ਸੁਖਬੀਰ ਬਾਦਲ ਦੇ ਧੜੇ ਦੇ ਬਹੁਤ ਸਾਰੇ ਲੀਡਰ, ਕੋਈ ਬਾਦਲ ਸਾਹਿਬ ਦੇ ਪੁਰਾਣੇ ਵੇਲਿਆਂ ਦੇ ਕੋਈ ਪੰਚ, ਕੋਈ ਸਰਪੰਚ, ਕੋਈ ਐਕਸ ਐਮਐਲਏ, ਸੁਖਬੀਰ ਬਾਦਲ ਦੇ ਇੱਕ ਰਿਸ਼ਤੇਦਾਰ ਜਿਨ੍ਹਾਂ ਨੇ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ, ਉਹਨਾਂ ਦੇ ਨਾਲ ਜੁੜੇ ਅੱਗੇ ਕਈ ਲੀਡਰ, ਹਲਕੇ 'ਚ ਜਿਵੇਂ ਲੀਡਰ ਹੁੰਦੇ ਨੇ ਨਾ, ਉਹਨਾਂ ਦੇ ਵਿੱਚੋਂ ਵੀ ਕਈ ਚੁੱਪ ਚਪੀਤੇ ਕਾਪੀਆਂ ਫੜ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੁਕਮਾਂ ਤੇ ਭਰਤੀ ਦੀਆਂ। ਭਾਵੇਂ ਜੰਡਿਆਲਾ ਗੁਰੂ ਲੈ ਲਓ, ਅੰਮ੍ਰਿਤਸਰ ਲੈ ਲਓ, ਤਰਨ ਤਾਰਨ ਲੈ ਲਓ, ਤੁਸੀਂ ਮਾਝਾ ਦੁਆਬਾ ਮਾਲਵੇ ਦੇ ਕਿਸੇ ਹਲਕੇ ਦਾ ਨਾਮ ਲੈ ਲਓ ਸੰਦੀਪ ਜੀ, ਹਰ ਹਲਕੇ 'ਚ ਲੀਡਰ ਕਾਪੀਆਂ ਲੈ ਕੇ ਗਏ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀਆਂ। ਕਿਉਂ? ਉਹ ਕਹਿੰਦੇ ਵੀ ਇਹ ਦਿਨ ਪ੍ਰਤੀ ਦਿਨ ਜਿਹੜੀ ਤਾਕਤ ਵੱਧ ਰਹੀ ਹੈ shiromani ਅਕਾਲੀ ਦਲ ਦੀ, ਤੇ ਅਗਰ ਅਸੀਂ ਭਰਤੀਆਂ ਕਰਾਂਗੇ ਤੇ ਅਸੀਂ ਡੈਲੀਗੇਟ ਬਣਾਂਗੇ ਤੇ ਅਸੀਂ ਪ੍ਰਧਾਨ ਚੁਣਾਂਗੇ। ਜ਼ਮੀਨ ਕਿਤੇ ਨਾ ਕਿਤੇ ਖਿਸਕ ਰਹੀ ਹੈ। ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਧਰਾਤਲ ਤੋਂ ਸਿਆਸੀ ਜ਼ਮੀਨ ਖਿਸਕ ਰਹੀ ਹੈ। ਇਹਦਾ ਖੁਲਾਸਾ ਤਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਜਦੋਂ ਡੈਲੀਗੇਟ ਚੁਣੇ ਜਾਣੇ ਨੇ। ਸੰਦੀਪ ਜੀ, ਜਿਸ ਦਿਨ ਡੈਲੀਗੇਟ ਚੋਣ ਹੋਣੀ ਹੈ, ਤੁਸੀਂ ਮੇਰੇ ਤੋਂ ਅੱਜ ਕਹਿ ਦਿੰਦਾ, ਮੈਂ ਤੁਹਾਨੂੰ ਬੇਨਤੀ ਕਰ ਦਿੰਦਾ, ਜਿੱਦਣ ਡੈਲੀਗੇਟ ਚੁਣੇ ਜਾਣੇ ਨੇ ਤੁਹਾਨੂੰ ਪਤਾ ਲੱਗ ਜਾਣਗੇ ਵੀ ਇਹ ਚਿਹਰੇ ਤਾਂ ਭਾਈ ਦੂਜੇ ਮੰਚਾਂ ਤੇ ਦੇਖਦੇ ਸੀ ਅਸੀਂ, ਇਹ ਡੈਲੀਗੇਟ ਬਣਨ ਲਈ ਖੜੇ ਨੇ ਇੱਥੇ। ਇਹਨਾਂ ਨੇ ਡੈਲੀਗੇਟ ਬਣ ਕੇ ਇੱਧਰ ਅਹੁਦੇਦਾਰੀਆਂ ਦੇ ਦਾਅਵੇ ਲਾਉਣੇ ਆ, ਪ੍ਰਧਾਨ ਦੀ ਚੋਣ 'ਚ ਹਿੱਸਾ ਪਾਉਣਾ ਹੈ। ਲੁਕ ਛਿਪ ਕੇ ਵੱਡੀ ਗਿਣਤੀ 'ਚ ਸੁਖਬੀਰ ਧੜੇ ਨਾਲ ਜੁੜੇ ਲੋਕ, ਸਮਰਥਕ, ਵਲੰਟੀਅਰ ਸ਼੍ਰੀ ਅਕਾਲ ਤਖਤ ਸਾਹਿਬ ਦੇ 5 ਮੈਂਬਰੀ ਦੇ ਹੁਕਮਾਂ ਵਾਲੇ, 7 ਮੈਂਬਰੀ ਦੇ ਹੁਕਮਾਂ ਵਾਲੀ ਕਮੇਟੀ ਦੀਆਂ ਭਰਤੀ ਦੀਆਂ ਪਰਚੀਆਂ ਫੜੀ ਬੈਠੇ ਨੇ। ਪਰਚੀਆਂ, ਪਰਚੀਆਂ ਮਤਲਬ ਭਰਤੀ ਕਰ ਰਹੇ ਨੇ, ਕਾਪੀਆਂ ਲੈ ਕੇ ਕਾਪੀਆਂ ਫੜੀ ਬੈਠੇ ਨੇ।
ਡੱਲਾ ਸਾਹਿਬ, ਇਹ ਜਿਹੜੀ ਸਥਿਤੀ ਜਿੱਦਾਂ ਵਿਗੜਦੀ ਪਈ ਹੈ, ਜਿਹੜੀ ਤੁਸੀਂ ਚਰਚਾ ਕਰ ਰਹੇ ਹੋ, ਜੋ ਤੁਸੀਂ ਟਿੱਪਣੀ ਕਰ ਰਹੇ ਹੋ, ਇਹ ਸਥਿਤੀ ਵਿਗੜਦੀ ਪਈ ਹੈ, ਇਸੇ ਦੇ ਵਿੱਚ ਜਿਹੜੀ ਤਖਤ ਦੇ ਜਥੇਦਾਰ ਆਪਸ 'ਚ ਉਲਝ ਗਏ, ਇਹ ਕਿੱਦਾਂ ਦੇਖਦੇ ਹੋ? ਹੈ ਤੇ ਇਹ ਜਿਹੜੀ ਸਿਆਸਤਦਾਨਾਂ ਦੀ ਸ਼ਰਾਰਤ ਹੈ, ਕਿਉਂ ਹਰ ਬੰਦਾ ਜਿਹੜਾ ਇਹੀ ਗੱਲ ਕਹਿੰਦਾ ਨਾ ਵੀ ਤਖਤਾਂ ਦੇ ਉੱਤੇ ਸਰਕਾਰਾਂ ਜਿਹੜੀਆਂ ਉਹ ਆਪਣੇ ਬੰਦੇ ਮੈਂਬਰ ਬਣਾਉਂਦੀਆਂ ਨੇ, ਉਹਨਾਂ ਉੱਤੇ ਕਬਜ਼ਾ ਕਰਦੀਆਂ ਨੇ, ਫਿਰ ਉਹਨਾਂ ਦੇ ਵਿੱਚ ਜਿਹੜਾ ਵਾ ਉਹ ਛੇੜਛਾੜ ਕਰਦੀਆਂ ਨੇ, ਕੋਈ ਨਿਯਮ ਕਾਨੂੰਨ ਹੋਵੇ, ਕਿਸੇ ਨੂੰ ਆਦੇਸ਼ ਜਿਹੜਾ ਜਾਰੀ ਕਰਾਉਣਾ ਹੋਵੇ ਜਾਂ ਕੁਝ, ਉਹ ਹੌਲੀ ਹੌਲੀ ਹੁਣ ਦਿਖਾਈ ਦੇ ਰਿਹਾ ਤੇ ਲੋਕ ਬੜੇ ਚਿੰਤਤ ਹੋ ਗਏ ਆ ਵੀ ਇਹ ਹੋ ਕੀ ਰਿਹਾ।
ਸੰਦੀਪ ਜੀ, ਬੜੇ ਆਸਾਨ ਤਰੀਕੇ ਨਾਲ ਮੈਂ ਸਾਰੀ ਗੱਲ ਸਮਝਾਉਣਾ। ਜਦੋਂ ਕੋਈ ਵਿਅਕਤੀ ਸੱਤਾ 'ਚ ਹੁੰਦਾ ਨਾ ਜੀ, ਜਿਹੜੇ ਉਸ ਵਿਅਕਤੀ ਦੇ ਨਾਲ ਦੁਸ਼ਮਣ ਵੀ ਹੁੰਦੇ ਨੇ, ਉਹ ਸਲੂਟ ਮਾਰਦੇ ਨੇ, ਡਰਦੇ ਨੇ, ਦੋਸਤੀ ਪਾ ਲੈਂਦੇ ਨੇ ਵੀ ਭਾਈ ਇਹ ਸੱਤਾ 'ਚ ਹੈ। ਜਦੋਂ ਵਿਅਕਤੀ ਸੱਤਾ ਤੋਂ ਲਹਿ ਜਾਂਦਾ ਹੈ, ਫਿਰ ਉਹਦੇ ਤੋਂ ਕੋਈ ਨਹੀਂ ਡਰਦਾ। ਹੁਣ ਜਿੰਨੀ ਦੇਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਸੱਤਾ 'ਚ ਰਹੇ, ਸਰਕਾਰਾਂ ਰਹੀਆਂ, ਓਨੀ ਦੇਰ ਆਪਣੀ ਮਰਜ਼ੀ ਦੇ ਮਨਪਸੰਦ ਦੇ ਐਸਜੀਪੀਸੀ ਨੂੰ ਕਹਿ ਕੇ, ਲੁਕ ਛਿਪ ਕੇ, ਲਿਫਾਫਿਆਂ 'ਚੋਂ ਪਰਚੀਆਂ ਕੱਢ ਕੇ ਇਹ ਸੁਖਬੀਰ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ, ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੇ ਇਹ ਉਦੋਂ ਇਲਜ਼ਾਮ ਲੱਗਦੇ ਰਹੇ ਕਿ ਇਹ ਆਪਣੀ ਮਰਜ਼ੀ ਦੇ ਅਹੁਦੇਦਾਰੀਆਂ ਦਿੰਦੇ ਨੇ, ਭਾਵੇਂ ਜਥੇਦਾਰ ਸਾਹਿਬਾਨਾਂ ਦੀ ਚੋਣ ਹੈ, ਭਾਵੇਂ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਹੈ। ਜਿੰਨੀ ਦੇਰ ਸੱਤਾ 'ਚ ਸੀ ਓਨੀ ਦੇਰ ਕਿਸੇ ਨੇ ਵਿਰੋਧ ਨਹੀਂ ਕੀਤਾ, ਕਿਉਂਕਿ ਸੱਤਾ ਕੋਲੇ ਬਹੁਤ ਕੁਝ ਹੁੰਦਾ। ਸੱਤਾ ਕੋਲੇ ਪੁਲਸੀਆ ਤਾਕਤ ਹੁੰਦੀ ਹੈ, ਸੱਤਾ ਕੋਲੇ ਪ੍ਰਸ਼ਾਸਨਿਕ ਪ੍ਰਬੰਧ ਹੁੰਦੇ ਆ, ਡੀਸੀ, ਐਸਐਸਪੀ, ਕਮਿਸ਼ਨਰ ਸੱਤਾ ਨੂੰ ਸਲੂਟ ਮਾਰਦੇ ਆ ਤੇ ਵਿਰੋਧੀ ਚੁੱਪ ਰਹਿੰਦੇ, ਵੇਲਾ ਉਡੀਕਦੇ ਆ। ਹੁਣ ਜਦੋਂ ਪ੍ਰਕਾਸ਼ ਸਿੰਘ ਬਾਦਲ ਸੱਤਾ ਤੋਂ ਲਾਂਭੇ ਹੋ ਗਏ 2017 ਚ, ਹੁਣ ਤਾਂ ਉਹ ਦੁਨੀਆ ਤੋਂ ਚਲੇ ਗਏ, 10 ਸਾਲ 12 ਸਾਲ ਸੁਖਬੀਰ ਬਾਦਲ ਨੂੰ ਸੱਤਾ ਵਿਹੀਨ ਹੋਏ ਨੂੰ ਹੋ ਗਏ। ਹੁਣ ਵਿਰੋਧੀ ਭੈ ਨਹੀਂ ਮੰਨਦਾ ਕੋਈ ਸੁਖਬੀਰ ਬਾਦਲ ਦਾ। ਹੁਣ ਸੁਖਬੀਰ ਬਾਦਲ ਵੀ ਓਨਾ ਕੁ ਸਧਾਰਨ ਹੈ ਜਿੰਨੇ ਕੁ ਸਧਾਰਨ ਅਸੀਂ ਤੁਸੀਂ ਆ।
ਨਹੀਂ, ਇਹ ਗੱਲ ਤੇ ਸੁਖਬੀਰ ਬਾਦਲ ਨੇ ਕੱਲ ਗੱਲ ਕਹੀ ਸੀਗੀ ਕਿ ਜੇ ਅੱਜ ਮੇਰੇ ਨਾਲੋਂ akali dal ਦਾ ਟੈਗ ਉੱਤਰ ਜਾਵੇ ਤਾਂ ਮੈਨੂੰ ਕਿਸੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ।
ਦੇਖੋ, ਵੈਸੇ ਤਾਂ ਸੁਖਬੀਰ ਬਾਦਲ ਦੀ ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਸੁਖਬੀਰ ਬਾਦਲ ਡਿਪਟੀ ਮੁੱਖ ਮੰਤਰੀ ਰਿਹਾ ਹੈ, shiromani akali dal ਦਾ ਪ੍ਰਧਾਨ ਹੈ। ਚਲੋ ਜਿਵੇਂ ਉਹ ਕਹਿੰਦਾ ਸੁਖਬੀਰ ਬਾਦਲ ਵੀ ਜੇ ਮੈਂ shiromani akali dal ਦਾ ਪ੍ਰਧਾਨ ਨਾ ਰਵਾਂ ਜਾਂ akali dal ਦਾ ਟੈਗ ਹਟ ਜੇ ਤੇ ਮੈਨੂੰ ਕਿਸੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਵਿਅਕਤੀ ਦੇ ਆਪਣੇ ਕਿਰਦਾਰ ਦੀ ਵੀ ਗੱਲ ਹੁੰਦੀ ਹੈ। ਵਿਅਕਤੀ ਦਾ ਆਪਣਾ ਕਿਰਦਾਰ ਹੋਵੇ, ਉਹਦੇ ਕੋਲੇ ਅਹੁਦਾ ਹੋਵੇ ਨਾ ਹੋਵੇ, ਲੋਕ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ। ਇਹ ਸੁਖਬੀਰ ਬਾਦਲ ਨੇ ਤੈਅ ਕਰਨਾ ਹੈ ਵੀ ਸੁਖਬੀਰ ਬਾਦਲ ਆਪਣੇ ਕਿਰਦਾਰ ਦੇ ਤੌਰ ਤੇ shiromani akali dal ਦੇ ਪ੍ਰਧਾਨ ਨੇ ਜਾਂ ਉਹਨਾਂ ਨੇ ਦੁਨੀਆ 'ਚ ਕੀ ਇਹੋ ਜਿਹਾ ਕੰਮ ਕੀਤਾ ਹੈ, ਇਹ ਉਹਨਾਂ ਦਾ ਆਪਣਾ ਵਿਸ਼ਾ ਹੈ। ਪਰ ਠੀਕ ਹੈ, ਮੈਨੂੰ ਕਦੀ ਜੇ ਪ੍ਰਧਾਨ ਨਹੀਂ ਵੀ ਹੋਊਗਾ ਸੁਖਬੀਰ ਬਾਦਲ, ਮੈਨੂੰ ਕਿਤੇ ਮਿਲੂ, ਅਸੀਂ ਦੁਨੀਆਦਾਰੀ ਨਿਭਾਵਾਂਗੇ, ਅਸੀਂ ਜ਼ਰੂਰ ਸਤਿ ਸ੍ਰੀ ਅਕਾਲ ਬੁਲਾਵਾਂਗੇ।
ਇਹ ਗੱਲਾਂ ਚਲੋ ਲੀਡਰਾਂ ਦੀਆਂ ਹੁੰਦੀਆਂ, ਕਈ ਵਾਰੀ ਲੀਡਰ ਆਪਣੀ ਗੱਲ ਨੂੰ ਸਾਬਤ ਕਰਨ ਲਈ ਇਸ ਤਰ੍ਹਾਂ ਦਾ ਦਾਅਵਾ ਕਰਦੇ ਆ। ਸੰਦੀਪ ਜੀ, ਸੁਖਬੀਰ ਸਿੰਘ ਬਾਦਲ ਹੋਣਾਂ ਵਾਲੇ ਪਾਸੇ ਚਿੰਤਾ ਵੱਡੀ ਹੋ ਗਈ ਸੀ ਵੀ ਐਸਜੀਪੀਸੀ ਦੀਆਂ ਚੋਣਾਂ ਅਗਰ ਆ ਗਈਆਂ ਤੇ ਐਸਜੀਪੀਸੀ ਦੀਆਂ ਚੋਣਾਂ 'ਚ ਇਸ ਵਾਰ ਵੱਡਾ ਮੁਕਾਬਲਾ ਹੋਊਗਾ, ਕਿਉਂਕਿ ਉਹ ਬਾਰ-ਬਾਰ ਕਹਿੰਦਾ ਸੁਖਬੀਰ ਬਾਦਲ ਕਿ ਤਖਤ ਹਜੂਰ ਸਾਹਿਬ ਇਹਨਾਂ ਨੇ ਕਬਜ਼ੇ ਕਰ ਲਏ, ਤਖਤ ਪਟਨਾ ਸਾਹਿਬ ਤੇ ਕਬਜ਼ੇ ਕਰ ਲਏ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਕਬਜ਼ਾ ਕਰ ਲਿਆ, ਹਰਿਆਣੇ 'ਚ ਕਬਜ਼ਾ ਕਰ ਲਿਆ। ਉਹ ਭਾਈ ਕਬਜ਼ਾ ਡਾਕੂਆਂ ਨਾਲ ਥੋੜੀ ਕਰ ਲਿਆ ਆ ਕੇ, ਉਹਨਾਂ ਨੇ ਚੋਣਾਂ ਕਰਾਈਆਂ, ਸਿੱਖਾਂ ਨੇ ਵੋਟਾਂ ਪਾਈਆਂ, ਹਰ ਕਿਸੇ ਨੂੰ ਹੱਕ ਹੈ ਮੌਕੇ ਦੀ ਸਰਕਾਰ ਤੋਂ ਆਪਣੇ ਕੰਮ ਹਰੇਕ ਨੇ ਕਰਾਉਣੇ ਆ। ਬਿਹਾਰ ਵਾਲੇ, ਪਟਨਾ ਸਾਹਿਬ ਵਾਲੇ ਇਹ ਦੇਖਣਗੇ ਕਿ ਉਹਨਾਂ ਨੂੰ ਕਿਸ ਸਰਕਾਰ ਤੋਂ ਫਾਇਦਾ ਹੈ, ਮਹਾਰਾਸ਼ਟਰ ਵਾਲੇ ਇਹ ਦੇਖਣਗੇ ਉਹਨਾਂ ਨੂੰ ਕਿਸ ਸਰਕਾਰ ਤੋਂ ਫਾਇਦਾ ਹੈ। ਲੋਕਲ ਕੰਮ ਤਾਂ ਲੋਕਲ ਸਰਕਾਰਾਂ ਤੋਂ ਹੀ ਹੋਣੇ ਆ। ਹੁਣ ਸੁਖਬੀਰ ਬਾਦਲ ਨੇ ਅਗਰ ਆਪਣਾ ਪਾਸਪੋਰਟ ਰੀਨਿਊ ਕਰਾਉਣਾ ਹੋਵੇ ਤੇ ਸੁਖਬੀਰ ਬਾਦਲ ਬੰਬੇ ਥੋੜੀ ਜਾਊਗਾ, punjab ਤੋਂ ਹੀ ਕਰਾਊਗਾ ਨਾ। ਜੇ ਸੁਖਬੀਰ ਬਾਦਲ ਨੇ ਆਧਾਰ ਕਾਰਡ 'ਚ ਆਪਣਾ ਫੋਨ ਨੰਬਰ ਚੇਂਜ ਕਰਾਉਣਾ ਹੈ ਤੇ ਇਹ ਦਿੱਲੀ ਲੈ ਕੇ ਜਾਊ ਆਧਾਰ ਕਾਰਡ? ਇਹ punjab 'ਚ ਹੀ ਹੋਣਾ ਹੈ। ਹਰ ਲੋਕਲ ਕਮੇਟੀ ਨੂੰ ਲੋਕਲ ਪ੍ਰਸ਼ਾਸਨ, ਸਥਾਨਕ ਲੋੜਾਂ ਹੁੰਦੀਆਂ ਨੇ। ਇਹ ਕਹਿ ਦੇਣਾ ਵੀ ਕਬਜ਼ੇ ਕਰ ਲਏ। ਹੁਣ ਤੁਸੀਂ ਮੈਨੂੰ ਦੱਸੋ, ਮਹਾਰਾਸ਼ਟਰ 'ਚ ਕਦੀ shiromani akali dal ਦੀ ਸਰਕਾਰ ਬਣੀ ਹੈ ਸੰਦੀਪ ਜੀ? ਬਣ ਸਕਦੀ ਹੈ? ਬਿਹਾਰ 'ਚ ਸੁਖਬੀਰ ਸਿੰਘ ਬਾਦਲ ਦਾ shiromani akali dal ਸਰਕਾਰ ਬਣਾ ਲੂ? ਤੇ ਫਿਰ ਜਿਹੜੇ ਪਟਨਾ ਸਾਹਿਬ ਵਾਲੇ ਨੇ, ਮਹਾਰਾਸ਼ਟਰ ਵਾਲੇ ਨੇ, ਉਹਨਾਂ ਨੇ ਉੱਥੇ ਲੋਕਲ ਰਾਜਨੀਤਿਕ ਪਾਰਟੀਆਂ ਨਾਲ ਸਾਂਝ ਰੱਖਣੀ ਹੈ, ਕਾਂਗਰਸ ਨਾਲ ਰੱਖ ਨਹੀਂ ਸਕਦੇ ਜੋ 84 ਕਰਾਈ ਕਾਂਗਰਸ ਨੇ। ਤੇ ਉਹਨਾਂ ਕੋਲੇ ਬਚੀਆਂ ਕਿਹੜੀਆਂ ਪਾਰਟੀਆਂ? ਸਥਾਨਕ ਪਾਰਟੀਆਂ। ਸੋ ਉਹਨਾਂ ਦਾ ਅਗਰ ਕਿਸੇ ਨਾਲ ਉਹਨਾਂ ਦੀ ਆਈਡੀਓਲੋਜੀਕਲੀ ਸਾਂਝ ਹੈ ਤੇ ਉਹਦੇ 'ਚ ਕੀ ਦਿੱਕਤ ਹੈ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੁੰਦਾ ਹੈ ਨਾ ਕਿ shiromani akali dal ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ, ਤੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਕਿਉਂ ਨਹੀਂ ਅੱਜ ਤੱਕ ਬਿਹਾਰ 'ਚ shiromani akali dal ਨੂੰ ਵੱਡਾ ਕਰ ਸਕੇ? ਅਗਰ ਇਹਨਾਂ ਨੂੰ ਲੱਗਦਾ ਕਿ shiromani akali dal ਹੀ ਸਭ ਤੋਂ ਵੱਡੀ ਪਾਰਟੀ ਹੈ ਤੇ ਬਿਹਾਰ ਔਰ ਮਹਾਰਾਸ਼ਟਰ ਦੇ ਸਿੱਖ ਸਿਰਫ shiromani akali dal ਨਾਲ ਚੱਲਣ, ਇਹ ਨਹੀਂ ਹੁੰਦਾ। ਹਾਂ, ਅਗਰ shiromani akali dal ਉੱਥੇ ਵੱਡੀ ਪਾਰਟੀ ਹੁੰਦਾ, ਫਿਰ ਸਾਡੇ ਉੱਥੋਂ ਦੇ ਸਿੱਖ ਕਿਸੇ ਹੋਰ ਪਾਸੇ ਜਾਂਦੇ, ਫਿਰ ਇਹ ਸਵਾਲ ਖੜਾ ਹੁੰਦਾ ਸੀ। ਇਹ ਗੱਲਾਂ ਗਲਤ ਨੇ ਕਿ ਕਬਜ਼ੇ ਕਰ ਲਏ। ਵੋਟਾਂ ਪਈਆਂ ਨੇ, ਲੋਕਲ ਸਿੱਖਾਂ ਨੇ ਆਪਣੇ ਨੁਮਾਇੰਦੇ ਚੁਣੇ ਨੇ। ਤੇ ਜੋ ਕੁਝ ਇਹ ਵਾਪਰ ਰਿਹਾ ਹੈ, ਕੱਲ ਜੋ giani kuldeep singh gadgaj ਹੋਣਾਂ ਨੇ ਹੁਕਮ ਸੁਣਾਇਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਸੰਦੀਪ ਜੀ, ਪੂਰੀ ਦੁਨੀਆ 'ਚ ਅਸੀਂ ਮੰਨਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਵੱਡੇ ਨੇ, ਔਰ ਸਥਿਤੀ ਇਹ ਬਣਾਤੀ ਸਾਡੀਆਂ ਪੋਲੀਟੀਕਲ ਲੀਡਰਸ਼ਿਪਾਂ ਨੇ, ਸਾਡੀਆਂ ਸੰਸਥਾਵਾਂ ਦਾ ਮਾਣ ਇੰਨਾ ਜ਼ਿਆਦਾ ਘਟਾਤਾ ਕਿ ਤਖਤ ਸ੍ਰੀ ਪਟਨਾ ਸਾਹਿਬ ਨੇ giani kuldeep singh gadgaj ਦਾ ਨਾ ਕੇਵਲ ਹੁਕਮਨਾਮਾ ਰੱਦ ਕੀਤਾ, giani kuldeep singh gadgaj ਨੂੰ ਤਨਖਾਹੀਆ ਘੋਸ਼ਿਤ ਕਰਤਾ, ਬਾਬਾ ਟੇਕ singh ਨੂੰ ਤਨਖਾਹੀਆ ਘੋਸ਼ਿਤ ਕਰਤਾ ਔਰ sukhbir badal ਨੂੰ ਉਹਨਾਂ ਨੇ ਆਪਣੇ ਪੰਜ ਪਿਆਰੇ singh ਸਾਹਿਬਾਨਾਂ ਨੇ ਆਪਣੇ ਭਾਸ਼ਣ 'ਚ ਕਿਹਾ ਵੀ ਸਾਨੂੰ ਸਾਜ਼ਿਸ਼ ਘਾੜੇ ਦੇ ਤੌਰ ਦੇ ਉੱਤੇ ਉਹ ਨਜ਼ਰ ਆ ਰਿਹਾ।
ਤੇ ਅੱਜ ਡੱਲਾ ਸਾਹਿਬ, ਅੱਜ ਦੀ development ਸੁਣੋ।
sukhbir singh badal
ਅੱਜ ਜਿਹੜੇ ਕੱਲ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਿਹੜੇ ਆਦੇਸ਼ ਹੋਏ ਸੀ, ਅੱਜ ਅਕਾਲ ਤਖਤ ਸਾਹਿਬ ਨੇ ਰੱਦ ਕਰ ਦਿੱਤੇ ਆ। ਮਤਲਬ ਮੈਂ ਉਹੀ ਕਹਿ ਰਿਹਾ ਨਾ ਵੀ ਇਹ ਤੇ ਲੜਾਈ ਵੱਧ ਗਈ। ਕਿੱਥੇ ਤਾਂ kuldeep singh gadgaj ਇਹ ਕਹਿ ਰਹੇ ਸੀਗੇ ਵੀ ਸਿੱਖਾਂ ਨੂੰ ਆਪਣੇ ਮਸਲੇ ਇੱਥੇ ਹੱਲ ਕਰਾਉਣੇ ਚਾਹੀਦੇ ਆ, ਤੇ ਜਿੱਦਾਂ ਇਹ ਉਲਝ ਗਏ ਕਿਤੇ ਕੋਈ ਕਾਨੂੰਨੀ ਪ੍ਰਕਿਰਿਆ ਨਾ ਸ਼ੁਰੂ ਹੋ ਜਾਵੇ।
ਬਿਲਕੁਲ, giani kuldeep singh gadgaj ਜੀ ਨੇ ਬਿਆਨ ਦਿੱਤਾ ਵੀ sikh ਆਪਣੇ ਮਸਲੇ ਗੁਰੂ ਧਾਮਾਂ 'ਚ ਹੱਲ ਕਰਨ, ਅਦਾਲਤਾਂ 'ਚ ਨਾ ਜਾਣ ਜਿੱਥੋਂ ਤੱਕ ਹੋ ਸਕੇ। ਸੰਦੀਪ ਜੀ, ਅਗਰ giani ਰਣਜੀਤ singh ਜਿਹੜੇ ਨੇ, ਅਗਰ ਉਹਨਾਂ ਨੂੰ ਮਸਕੀਨ ਜੀ, ਅਗਰ ਉਹਨਾਂ ਦੀਆਂ ਧਾਰਮਿਕ ਸੇਵਾਵਾਂ ਤੇ ਰੋਕ ਸੀ, panthak ਸੇਵਾਵਾਂ ਤੇ ਰੋਕ ਸੀ, ਤੇ giani kuldeep singh gadgaj ਉਹਨਾਂ ਨੇ ਖੁੱਲੇ ਤੌਰ ਦੇ ਉੱਤੇ ਉਹਨਾਂ singh ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਕਰਕੇ ਸੱਦ ਲੈਣਾ ਚਾਹੀਦਾ ਸੀ ਇੱਕ ਵਾਰ। ਮੈਨੂੰ ਲੱਗਦਾ ਉਹਨਾਂ ਨੂੰ ਸੱਦ ਲੈਣਾ ਚਾਹੀਦਾ ਸੀ ਕਿ ਆਓ ਅਸੀਂ ਇੱਕ ਵਾਰ ਜ਼ਰੂਰ ਇਸ ਮਸਲੇ ਦੇ ਉੱਤੇ ਗੱਲਬਾਤ ਵਿਚਾਰੀਏ। ਔਰ ਮੈਨੂੰ ਇਹ ਲੱਗਦਾ
ਇੱਥੇ ਇੱਕ ਗੱਲ ਬੜੀ ਅਹਿਮ ਹੈ, ਜਦੋਂ giani raghbir singh ਹੋਣਾ ਨੇ ਇਸੇ ਤਰ੍ਹਾਂ 5 ਮੈਂਬਰੀ ਕਮੇਟੀ ਨੂੰ ਕਿਹਾ ਸੀਗਾ ਨਾ, ਤੁਹਾਨੂੰ ਯਾਦ ਹੋਣਾ, ਤੇ ਉਦੋਂ ਉਹਨਾਂ ਨੂੰ ਇਹ ਸੁਣਨ ਨੂੰ ਮਿਲਿਆ ਸੀਗਾ ਜਥੇਦਾਰ ਰਘਬੀਰ singh ਹੋਣਾ ਨੂੰ, ਜਦੋਂ ਜਥੇਦਾਰ ਅਕਾਲ ਤਖਤ ਸੀ, ਕਹਿੰਦੇ ਵੀ ਤੁਹਾਡਾ ਹੁਕਮ ਸਕੱਤਰੇਤ ਦੇ ਅੰਦਰ ਹੀ ਚੱਲਦਾ, ਚਾਰ ਦੀਵਾਰੀ ਦੇ ਅੰਦਰ ਹੀ ਚੱਲਦਾ। ਤੇ ਹੁਣ ਤੁਸੀਂ ਦੇਖੋ ਜਿਹੜੇ ਜਥੇਦਾਰ kuldeep singh ਹੈ, ਮਾਣਯੋਗ ਹੈ, ਸਤਿਕਾਰਯੋਗ ਹੈ, ਇਹ ਪਟਨਾ ਸਾਹਿਬ ਦੀ ਕਮੇਟੀ ਦੇ ਫੈਸਲੇ ਕਰ ਰਹੇ ਆ, ਤੇ ਇਹ ਫਿਰ ਇਹਨੂੰ ਆਪਾਂ ਕੀ ਕਵਾਂਗੇ, ਇਹ ਦੋਹਰੀ ਨੀਤੀ ਕਹਿ ਸਕਦੇ ਆ ਐਸਜੀਪੀਸੀ ਦੀ?
ਨਹੀਂ ਸੰਦੀਪ ਜੀ, ਇਹਨੂੰ ਇਸ ਤਰੀਕੇ ਨਾਲ ਸਮਝੀਏ। ਜਦੋਂ ਸੰਸਥਾਵਾਂ ਦੇ ਵਿੱਚ, ਦੇਖੋ ਮੈਂ ਬਹੁਤ ਛੋਟੀ ਜਿਹੀ ਗੱਲ ਕਰਦਾ ਸੰਦੀਪ ਜੀ, ਹਰ ਘਰ 'ਚ ਇੱਕ ਮੁਖੀ ਹੁੰਦਾ ਹੈ। ਹਰ ਘਰ 'ਚ ਜਾਂ ਮਾਤਾ ਜੀ ਦੀ ਜ਼ਿਆਦਾ ਚੱਲਦੀ ਹੁੰਦੀ ਹੈ ਜਾਂ ਪਿਤਾ ਜੀ ਦੀ ਜ਼ਿਆਦਾ ਚੱਲਦੀ ਹੁੰਦੀ ਹੈ। ਅਗਰ ਦੋਨਾਂ ਦੀ ਬਰਾਬਰ ਦੀ ਚੱਲਦੀ ਹੋਵੇ ਤੇ ਕਹਿੰਦੇ ਨਿਆਣੇ ਵਿਗੜ ਜਾਂਦੇ। ਇਹ ਐਦਾਂ ਹੀ ਕਹਿੰਦੇ ਆ ਨਾ ਘਰਾਂ 'ਚ। ਹਰ ਸੰਸਥਾ, ਸਰਕਾਰ 'ਚ ਮੁੱਖ ਮੰਤਰੀ ਇੱਕ ਕਿਉਂ ਬਣਦਾ, ਦੋ ਕਿਉਂ ਨਹੀਂ ਬਣਦੇ? ਇੱਕੋ ਹੀ ਬਣਦਾ ਨਾ। ਪ੍ਰਧਾਨ ਮੰਤਰੀ ਵੀ ਇੱਕੋ ਹੀ ਬਣਦਾ। ਜਦੋਂ ਸੰਸਥਾਵਾਂ ਦੀ ਅਗਵਾਈ ਕਰਨ ਵਾਲੀ ਲੀਡਰਸ਼ਿਪ ਵੰਡੀ ਗਈ ਹੋਵੇ, ਧੜਿਆਂ 'ਚ ਹੋਵੇ, ਸਮੁੱਚਤਾ ਨਾਲ ਕਿਸੇ ਇੱਕ ਸਰਬਉੱਚ ਆਗੂ ਦਾ ਹੁਕਮ ਸਵਾਲਾਂ 'ਚ ਆ ਜੇ, ਉਹ ਕਦੋਂ ਆਉਂਦਾ ਸਵਾਲਾਂ 'ਚ? ਜਦੋਂ ਕਿਸੇ ਸੰਸਥਾ ਦੀ ਮਰਿਆਦਾ ਨੂੰ ਢਾਹ ਲੱਗੇ। ਹੁਣ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ singh ਸਾਹਿਬ giani kuldeep singh gadgaj ਹੋਣਾ ਦੀ ਨਿਯੁਕਤੀ ਹੀ ਸਵਾਲਾਂ 'ਚ ਹੈ। ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ, ਉਹ ਕਹਿੰਦੇ ਕਿ giani kuldeep singh gadgaj ਹੋਣਾ ਦੀ ਨਿਯੁਕਤੀ ਹੀ ਸੰਵਿਧਾਨਿਕ ਦਾਇਰੇ 'ਚ ਨਹੀਂ ਹੋਈ, ਪਰੰਪਰਾਵਾਂ ਮੁਤਾਬਕ ਨਹੀਂ ਹੋਈ, ਉਹਨਾਂ ਨੂੰ ਪੱਗ ਦਸਤਾਰ ਨਹੀਂ ਉਸ ਤਰ੍ਹਾਂ ਨਾਲ ਸਜਾਈ ਗਈ। ਇਹਦਾ ਮਤਲਬ ਹੈ ਇੱਕ ਸੰਸਥਾਨ ਦੀ ਨਿਯੁਕਤੀ ਸਵਾਲਾਂ 'ਚ ਆ ਗਈ।
ਅਗਰ punjab ਦੇ ਮੁੱਖ ਮੰਤਰੀ ਨੂੰ ਗਵਰਨਰ ਦੀ ਥਾਂ ਕੋਈ ਹੋਰ ਸਹੁੰ ਚੁਕਾ ਜੇ ਸੰਦੀਪ ਜੀ, ਫਿਰ ਅੱਧੇ ਕੁ ਲੋਕ ਮੁੱਖ ਮੰਤਰੀ ਮੰਨ ਲੈਣਗੇ, ਅੱਧੇ ਕਹਿਣਗੇ ਤੁਹਾਨੂੰ ਤਾਂ ਮੁੱਖ ਮੰਤਰੀ ਸਾਹਿਬ ਗਵਰਨਰ ਨੇ ਸਹੁੰ ਹੀ ਨਹੀਂ ਚੁਕਾਈ। ਸੋ ਜਿਹੜੇ ਸੰਵਿਧਾਨਕ ਦਾਇਰੇ ਪਰੰਪਰਾਵਾਂ ਬਣੀਆਂ, ਉਹਦੇ ਮੁਤਾਬਕ ਅਗਰ ਸੰਸਥਾਵਾਂ ਚੱਲਣ, ਜਿਹੜੀ ਇਹ ਗੱਲ ਚੱਲਦੀ ਹੈ ਨਾ ਵੀ ਸੰਸਥਾਵਾਂ ਨੂੰ ਢਾਹ ਲੱਗ ਗਈ, ਇਹ ਸੰਸਥਾਵਾਂ ਨੂੰ ਢਾਹ ਲੱਗਣ ਦੀ ਨਿਸ਼ਾਨੀ ਹੈ। ਜਦੋਂ ਪੋਲੀਟੀਕਲ ਲੀਡਰਸ਼ਿਪਾਂ ਆਪਣੀ ਮਰਜ਼ੀ ਦੇ ਫੈਸਲੇ ਕਰਾਉਣ ਲੱਗ ਜਾਣ ਵੀ ਜੀ ਸੌਦਾ ਸਾਹਿਬ ਨੂੰ ਮਾਫੀ ਦੇ ਦਿਓ, ਇਹ ਢਾਹ ਲਾਉਣ ਵਾਲੀ ਗੱਲ ਹੀ ਹੈ ਨਾ। ਸਭ ਤੋਂ ਵੱਡੀ ਢਾਹ ਉਸੇ ਦਿਨ ਹੀ ਤਾਂ ਲੱਗੀ ਹੈ ਜਿਸ ਦਿਨ ਸੌਦਾ ਸਾਧ ਨੂੰ ਮਾਫੀ ਦੇਤੀ ਔਰ ਬਾਅਦ ਦੇ ਵਿੱਚ ਉਹ ਮਾਫੀ ਹੁਕਮਨਾਮਾ ਰੱਦ ਕਰਨਾ ਪਿਆ। ਤੇ ਖੋਰਾ ਸੰਦੀਪ ਜੀ ਇੱਕੋ ਵਾਰੀ ਲੱਗਦਾ ਹੈ, ਪਿੱਲੀ ਕੰਧ ਦੀ ਇੱਕ ਇੱਟ ਡਿੱਗ ਜੇ ਤੇ ਜਦੋਂ ਤੁਸੀਂ ਮਹੀਨੇ ਕੁ ਬਾਅਦ ਵਾਪਸ ਆਓ ਘਰੋਂ, ਉਹ ਕੰਧ ਹੀ ਨਹੀਂ ਹੁੰਦੀ। ਬਹੁਤ ਸਾਰੇ ਲੋਕ ਨੇ punjab 'ਚੋਂ ਕਹਿੰਦੇ ਜੀ ਜਦੋਂ ਅਸੀਂ ਕੈਨੇਡਾ ਗਏ ਸੀ, ਜਦੋਂ ਵਾਪਸ ਆਏ ਤੇ ਸਾਡੀਆਂ ਨੀਹਾਂ ਭਰ ਕੇ ਗਏ ਸੀ, ਪਲਾਟ ਦੀਆਂ ਇੱਟਾਂ ਹੀ ਹੈ ਨਹੀਂ। ਜਦੋਂ ਖੋਰਾ ਲੱਗਣ ਲੱਗ ਜੇ ਨਾ ਸੰਦੀਪ ਜੀ, ਉਹ ਪਤਾ ਨਹੀਂ ਲੱਗਦਾ ਵੀ ਕਦੋਂ ਸਥਿਤੀ ਰੜੇ ਮੈਦਾਨ ਵਰਗੀ ਹੋ ਜਾਂਦੀ ਹੈ। ਅੱਜ ਸੰਸਥਾਵਾਂ ਨੂੰ ਐਡਾ ਜ਼ਿਆਦਾ ਇਹਨਾਂ ਨੇ ਘਾਣ ਦੀ ਸਥਿਤੀ 'ਚ ਲਿਆਤਾ ਪੋਲੀਟੀਕਲ ਲੀਡਰਸ਼ਿਪ ਨੇ। ਜਿਹੜੇ ਵੀ ਲੋਕ ਸਮੇਂ-ਸਮੇਂ ਤੇ ਜ਼ਿੰਮੇਦਾਰ ਰਹੇ ਨੇ, ਜਿਨ੍ਹਾਂ ਕੋਲੇ ਜ਼ਿਆਦਾ ਪ੍ਰਬੰਧ ਰਿਹਾ, ਤੁਸੀਂ ਦੇਖੋ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 2011-12 ਤੋਂ ਬਾਅਦ ਹੋਈਆਂ ਹੀ ਨਹੀਂ, 13 ਸਾਲ ਹੋ ਗਏ। ਤੇ ਜਿਹੜੇ ਉੱਥੋਂ ਦੇ ਮੈਂਬਰ ਨੇ, ਜਿਹੜੇ ਉੱਥੋਂ ਦੇ ਪ੍ਰਬੰਧਕ ਨੇ, ਉਹ ਤਾਂ ਇਹ ਸੋਚਦੇ ਹੋਣਗੇ ਨਾ ਵੀ ਅਸੀਂ ਤਾਂ ਸਦੀਵੀ ਆਏ ਆ ਭਾਈ, ਅਸੀਂ ਤਾਂ ਜੋ ਮਰਜ਼ੀ ਫੈਸਲੇ ਕਰ ਦਈਏ, ਅਸੀਂ ਤਾਂ ਅੰਤਰਿਮ ਕਮੇਟੀ ਦੀ ਬੈਠਕ 'ਚ ਬੈਠੇ ਆ, ਅਸੀਂ ਤਾਂ ਜਥੇਦਾਰ ਸਾਹਿਬ ਹਟਾ ਕੇ ਉਹ ਭੇਜਤੇ। ਤੇ ਸੰਸਥਾਵਾਂ ਦਾ ਘਾਣ ਕੀ ਹੁੰਦਾ ਹੈ? ਜਿਹੜੀ ਗੱਲ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੋਈ, ਜਿਹੜੀ ਗੱਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਗਈ, ਇਹ ਤਾਂ ਹੀ ਅਸੀਂ ਟਾਲ ਸਕਦੇ ਸੀ ਜੇ ਸੰਸਥਾਵਾਂ ਦਾ ਮਾਣ ਧਾਰਮਿਕ ਲੀਡਰਸ਼ਿਪ, ਐਸਜੀਪੀਸੀ ਔਰ shiromani Akali Dal ਅਗਰ ਇਹ ਰੱਖਣਗੇ। ਦੋਨੇ ਹੀ ਵੱਡੀਆਂ ਸੰਸਥਾਵਾਂ ਨੇ, ਤਿੰਨ ਚਾਰ ਸਾਡੇ ਵੱਡੀਆਂ ਸੰਸਥਾਵਾਂ ਮੰਨੀਆਂ ਜਾਂਦੀਆਂ ਨੇ, shiromani Akali Dal, Shiromani Gurdwara ਪ੍ਰਬੰਧਕ ਕਮੇਟੀ ਜਾਂ ਜਿਵੇਂ ਦਿੱਲੀ 'ਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਸਾਡੇ ਤਖਤ ਸਾਹਿਬਾਨ।
ਸੰਸਥਾਵਾਂ ਤੇ ਇਹੀ ਮੰਨੀਆਂ ਜਾਂਦੀਆਂ ਡੱਲਾ ਸਾਹਿਬ, ਐਸਜੀਪੀਸੀ ਆ, ਅਕਾਲ ਤਖਤ ਸਾਹਿਬ ਆ ਤੇ akali dal ਆ ਤੇ ਜਿਹੜੇ ਤਖਤ ਆ ਆਪਣੇ।
ਤੁਸੀਂ ਵੇਖੋ ਹੁਣ punjab ਦੇ ਤਿੰਨੇ ਤਖਤ ਸਾਹਿਬਾਨਾਂ ਦੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਹੁਕਮ ਰੱਦ ਕਰਤੇ। ਹੁਣ ਕੋਈ ਵੱਡੀ ਗੱਲ ਨਹੀਂ, ਹੋ ਸਕਦਾ ਇਹ ਮਾਮਲੇ ਫੇਰ ਕੋਰਟ ਕਚਹਿਰੀਆਂ 'ਚ ਚਲੇ ਜਾਣ।
ਕਹਿ ਰਹੇ ਆ ਨਾ ਵੀ ਇੱਕ ਪਾਸੇ ਤੇ ਆਪਾਂ ਇਹ ਕਹਿ ਰਹੇ ਆ ਵੀ ਸਿੱਖ ਇੱਥੇ ਆਉਣ ਆਪਣੇ ਮਸਲੇ ਲੈ ਕੇ, ਤੇ ਆਪਾਂ ਮਸਲਾ ਜੇ ਇੰਨਾ ਉਲਝਾ ਲਿਆ ਵੀ ਜੇ ਸਾਨੂੰ ਕੋਰਟ ਜਾਣਾ ਪੈ ਗਿਆ ਤੇ ਫਿਰ ਮਤਲਬ ਇਹ ਆਪਾਂ ਕਿੱਦਾਂ ਕਨਵਿੰਸ ਕਰਾਂਗੇ, ਕਿੱਦਾਂ ਯਕੀਨ ਦਿਵਾਵਾਂਗੇ ਵੀ ਇੱਥੇ ਮਸਲੇ ਹੱਲ ਹੁੰਦੇ ਆ?
ਸੰਦੀਪ ਜੀ, ਇਹਦਾ ਹੱਲ ਇੱਕੋ ਹੀ ਹੈ, ਇਹਦਾ ਫੈਸਲਾ ਹੁਣ ਸੰਗਤ ਕਰੂਗੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦਾ ਸਹੀ ਵੇਲਾ ਹੈ। ਕੇਂਦਰ ਸਰਕਾਰ ਨੂੰ ਔਰ sukhbir badal ਉਹਨਾਂ ਦੇ ਧੜੇ ਨੂੰ, ਕਦੀ ਤੁਸੀਂ ਹਰਜਿੰਦਰ ਸਿੰਘ ਧਾਮੀ ਤੋਂ ਸੁਣਿਆ ਵੀ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਐਸਜੀਪੀਸੀ ਦੀਆਂ ਚੋਣਾਂ ਕਰਾ ਦਿਓ? ਦੱਸੋ ਮੈਨੂੰ, ਸੁਣਿਆ ਵੀ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ ਵੀ ਕੇਂਦਰ ਕਿਉਂ ਨਹੀਂ ਕਰਾਉਂਦਾ ਜੀ ਐਸਜੀਪੀਸੀ ਦੀਆਂ ਚੋਣਾਂ? ਇਹ ਚੋਣਾਂ ਹੋਣੀਆਂ ਚਾਹੀਦੀਆਂ, ਕਿਉਂਕਿ ਉਹ ਤਾਂ ਕਹਿੰਦੇ ਅਸੀਂ ਤਾਂ ਬੈਠੇ ਹਾਂ ਭਾਈ, ਅਸੀਂ ਤਾਂ ਪ੍ਰਧਾਨ ਬੈਠੇ ਹਾਂ, ਵੀ ਜੇ ਅਸਤੀਫਾ ਵੀ ਦੇ ਦਈਏ ਤੇ sukhbir badal ਮਨਾਉਣ ਆ ਜਾਊਗਾ ਤੇ ਆਪਣੀ ਤਾਂ ਪ੍ਰਧਾਨਗੀ ਫੇਰ ਆਪਾਂ ਤਾਂ ਲੈ ਗਈ। ਧਾਮੀ ਸਾਹਿਬ ਦੁਬਾਰਾ ਲੈ ਗਏ ਪ੍ਰਧਾਨਗੀ। ਹਾਲਾਂਕਿ ਹੁਣ ਜਿਹੜੀਆਂ ਸੰਸਥਾਵਾਂ ਦਾ ਮਾਨ ਸਨਮਾਨ ਡਿੱਗਿਆ, ਅਗਰ ਐਸਜੀਪੀਸੀ ਦੀਆਂ ਚੋਣਾਂ ਦੁਬਾਰਾ ਹੁੰਦੀਆਂ ਨੇ, ਇਸ ਵਾਰ ਸਭ ਤੋਂ ਵੱਡਾ ਮੁੱਦਾ ਹੀ ਇਹ ਹੈ ਕਿ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਜੂਰ ਸਾਹਿਬ, ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਤਖਤ ਸ਼੍ਰੀ ਪਟਨਾ ਸਾਹਿਬ, ਇਹਨਾਂ ਸਾਰੀਆਂ ਦੀਆਂ ਸੰਸਥਾਵਾਂ ਦਾ ਮਾਨ ਸਨਮਾਨ ਬਹਾਲ ਹੋਣਾ ਚਾਹੀਦਾ ਹੈ। ਇਸੇ ਮੁੱਦੇ ਤੇ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ ਔਰ sukhbir singh badal ਉਹਨਾਂ ਦਾ ਧੜਾ ਸਭ ਤੋਂ ਵੱਧ ਸਵਾਲਾਂ 'ਚ ਹੈ, ਇਹ ਤਾਂ ਦੁਨੀਆ ਜਾਣਦੀ ਹੈ। ਉਹ ਨਹੀਂ ਚਾਹਣਗੇ ਚੋਣਾਂ ਹੋਣ, ਪਰ ਇਹ ਕੇਂਦਰ ਨੂੰ ਹੁਣ ਦੇਖਣਾ ਪੈਣਾ। ਹੁਣ sukhbir badal ਹੋਣੀ 5 ਮੈਂਬਰੀ ਕਮੇਟੀ ਵਾਲਿਆਂ ਨੂੰ ਕਹੀ ਜਾਂਦੇ ਆ ਵੀ ਇਹ ਗੱਦਾਰ ਨੇ, ਸੈਂਟਰ ਨਾਲ ਮਿਲੇ ਹੋਏ ਨੇ, ਬੀਜੇਪੀ ਨਾਲ ਮਿਲੇ ਹੋਏ ਨੇ। ਬੀਜੇਪੀ ਚੋਣਾਂ ਨਹੀਂ ਕਰਾਉਂਦੀ। ਅਗਰ 5 ਮੈਂਬਰੀ ਕਮੇਟੀ ਵਾਲੇ ਬੀਜੇਪੀ ਨਾਲ ਮਿਲੇ ਹੋਣ ਤੇ ਬੀਜੇਪੀ ਨੇ ਹੁਣ ਨੂੰ ਇਸ਼ਾਰਾ ਦੇ ਦੇਣਾ ਸੀ, ਵੈਸੇ ਵੋਟਾਂ ਹੁਣ ਹੋ ਜਾਣੀਆਂ। ਸੰਦੀਪ ਜੀ, ਮੇਰਾ ਇੱਕ ਸਵਾਲ ਹੈ, 5 ਮੈਂਬਰੀ ਕਮੇਟੀ ਦੇ ਜਿਹੜੇ ਆਗੂ ਨੇ ਮਨਪ੍ਰੀਤ ਇਆਲੀ, sukhbir badal ਨੇ ਮਨਪ੍ਰੀਤ ਇਆਲੀ ਨੂੰ ਐਮਪੀ ਦੀ ਟਿਕਟ ਲੜਾਈ ਸੀ ਔਰ sukhbir badal ਨੇ ਮਨਪ੍ਰੀਤ ਇਆਲੀ ਨੂੰ akali ਬੀਜੇਪੀ ਦਾ ਸਾਂਝਾ ਉਮੀਦਵਾਰ ਬਣਾਇਆ ਸੀ। sukhbir badal ਨੇ ਹੀ ਮਨਪ੍ਰੀਤ ਇਆਲੀ ਨੂੰ akali ਬੀਜੇਪੀ ਦਾ ਉਮੀਦਵਾਰ ਬਣਾਇਆ ਸੀ। ਹੁਣ sukhbir badal ਕਹਿੰਦਾ ਇਹ ਬੀਜੇਪੀ ਨਾਲ ਮਿਲੇ ਹੋਏ ਨੇ। ਕਿਉਂ ਮਿਲੇ ਹੋਏ ਨੇ? ਕਿਉਂਕਿ sukhbir badal ਨੇ ਬੀਜੇਪੀ ਛੱਡਤੀ। ਤੁਸੀਂ ਵੇਖੋ ਨਾ, ਹੁਣ
ਨਹੀਂ ਮਿਲਾਏ ਤੇ ਫਿਰ ਉਹਨਾਂ ਨੇ ਹੀ ਸੀ ਨਾ।
ਮੈਂ ਉਹੀ ਤਾਂ ਕਹਿਣਾ ਨਾ ਕਿ ਸਮਝੌਤਾ ਤਾਂ sukhbir singh badal ਉਹਨਾਂ ਨੇ shiromani akali dal ਦੇ ਪ੍ਰਧਾਨ ਰਹਿੰਦੇ, ਪ੍ਰਕਾਸ਼ singh badal ਨੇ ਪ੍ਰਧਾਨ ਰਹਿੰਦੇ ਬੀਜੇਪੀ ਨਾਲ ਕੀਤਾ ਸੀ। ਮਨਪ੍ਰੀਤ ਇਆਲੀ ਤਾਂ ਉਦੋਂ ਬਹੁਤ ਛੋਟੀ ਉਮਰ ਦਾ ਵਿਅਕਤੀ ਸੀ, ਨੌਜਵਾਨ ਸੀ, ਪਹਿਲੀ ਵਾਰੀ ਐਮਐਲਏ ਬਣਿਆ। ਮੇਰਾ ਖਿਆਲ ਉਹ 12 ਤੋਂ ਬਾਅਦ 12 ਚ ਲੜਿਆ ਸ਼ਾਇਦ ਮਨਪ੍ਰੀਤ ਇਆਲੀ, ਜਾਂ 17।
ਹਾਂ, 12 ਚ ਲੜੇ, ਫਿਰ 19 ਚ ਲੜੇ,
ਹਾਂ, ਇੱਕ ਵਾਰੀ ਹਾਰੇ ਨੇ ਉਹ ਫੁਲਕਾ ਸਾਹਿਬ ਤੋਂ ਜਦੋਂ ਆਪ ਦੀ ਲਹਿਰ ਸੀ, ਤੇ ਉਹ ਜਦੋਂ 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 ਫੁਲਕਾ ਸਾਹਿਬ ਲੜੇ 17 ਚ, ਫੁਲਕਾ ਸਾਹਿਬ ਜਿੱਤੇ ਪਹਿਲੀ ਵਾਰੀ, ਫੁਲਕਾ ਸਾਹਿਬ ਅਸਤੀਫਾ ਦੇ ਗਏ, ਫਿਰ ਮਨਪ੍ਰੀਤ ਇਆਲੀ 19 ਚ ਜਿੱਤ ਗਏ ਤੇ ਆ ਹੁਣ ਲਗਾਤਾਰ ਫਿਰ ਮਨਪ੍ਰੀਤ ਇਆਲੀ ਜਿੱਤ ਗਿਆ।
7 ਚ ਹਾਰੇ ਨਾ, 17 ਚ, ਮਾਫ ਕਰਨਾ, 17।
ਇਹਦਾ ਮਤਲਬ ਹੈ ਜਿਹੜੀ ਹੁਣ ਦੂਜੇ ਪਾਸੇ ਦੀ ਲੀਡਰਸ਼ਿਪ ਨੂੰ ਇਹ ਕਹਿਣਾ ਵੀ ਇਹ ਬੀਜੇਪੀ ਨਾਲ ਮਿਲੇ ਹੋਏ ਨੇ, ਉਹ ਭਾਈ ਬੀਜੇਪੀ ਨਾਲ ਤਾਂ ਤੁਸੀਂ ਇਹਨਾਂ ਦੀ ਸਾਂਝ ਤੁਸੀਂ ਪਵਾਈ ਸੀ, ਚੰਦੂ ਮਾਜਰੇ ਦੀ ਸਾਂਝ ਤੁਸੀਂ ਪਵਾਈ, ਹਾਂਜੀ,
ਸਾਰੇ akali dal ਦੀ ਸਾਂਝ ਪਵਾਈ ਸੀ ਨਾ ਆਪਾਂ।
ਬੀਬੀ ਜਗੀਰ ਕੌਰ ਜਦੋਂ ਮੰਤਰੀ ਬਣੀ ਜਿੱਤ ਕੇ, akali ਭਾਜਪਾ ਇਕੱਠੇ ਸੀ, ਤਾਂ ਫੈਸਲਾ ਤਾਂ ਬੀਜੇਪੀ ਨਾਲ ਸਾਂਝ ਦਾ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਬਾਦਲ ਦਾ ਸੀ। ਸੋ ਸੰਦੀਪ ਜੀ ਦੇਖੋ, ਆਪਾਂ ਕਿਸੇ ਦੀ ਗੱਡੀ 'ਚ ਟਾਇਰ ਪਵਾ ਕੇ ਦਿੱਤਾ ਹੋਵੇ ਤੇ ਆਪਾਂ ਬੰਦੇ ਨੂੰ ਕਹੀਏ ਤੂੰ ਗਲਤ ਟਾਇਰ ਪਾਈ ਫਿਰਦਾ, ਤੂੰ ਸਾਡਾ ਨੁਕਸਾਨ ਕਰਾ ਦੇਣਾ। ਸੋ ਬੀਜੇਪੀ ਦੇ ਨੇੜੇ ਦੂਜੀ ਸਾਰੀ ਲੀਡਰਸ਼ਿਪ ਨੂੰ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਸੀ, ਤੇ ਸੁਖਬੀਰ ਸਿੰਘ ਬਾਦਲ ਚਲੋ ਆਪਣੇ ਪਿਤਾ ਤੇ ਥੋੜੀ ਕੋਈ ਸਵਾਲ ਚੱਕ ਸਕਦਾ ਹੁੰਦਾ ਵੀ ਮੇਰੇ ਪਿਤਾ ਨੇ ਸਮਝੌਤਾ ਕੀਤਾ ਸੀ। ਸੋ ਪ੍ਰਕਾਸ਼ ਸਿੰਘ ਬਾਦਲ ਨੂੰ ਥੋੜੀ ਸੁਖਬੀਰ ਬਾਦਲ ਐਂ ਕਹਿ ਦੂਗਾ। ਆਪਾਂ ਇਸ ਗੱਲ ਤੇ ਸੁਖਬੀਰ ਬਾਦਲ ਨੂੰ ਕਹਿੰਦੇ ਹੀ ਨਹੀਂ, ਪਰ ਇਹ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਜੇ ਪੰਜ ਮੈਂਬਰੀ ਕਮੇਟੀ ਦੇ ਕੋਈ ਲੀਡਰ ਬੀਜੇਪੀ ਦੇ ਨਾਲ ਮਿਲਦੇ ਜੁਲਦੇ ਵੀ ਹੋਣ, ਰੋਟੀ ਪਾਣੀ ਖਾਂਦੇ ਵੀ ਹੋਣ, ਤੇ ਸੁਖਬੀਰ ਬਾਦਲ ਦੇ ਜਦੋਂ ਪਰਿਵਾਰ 'ਚ ਵਿਆਹ ਹੋਇਆ ਸੀ, ਕਿਵੇਂ ਬੀਜੇਪੀ ਦੀ ਫੌਜ ਆਈ ਸੀ ਸਾਰੀ, ਤੇ ਕਿੱਡੇ ਖੁਸ਼ ਸੀ ਸੁਖਬੀਰ ਬਾਦਲ, ਜੱਫੀਆਂ ਪਾਉਂਦੇ ਸੀ। ਸੋ ਇਸ ਕਰਕੇ ਸਮਾਜਿਕ ਮਿਲਣਾ ਵਰਤਣਾ ਸਾਰਿਆਂ ਦਾ ਹੁੰਦਾ। ਹੁਣ ਜੇ ਕੋਈ ਦੁਸ਼ਮਣ ਵੀ ਸਾਨੂੰ ਮਿਲ ਜੇ ਤੇ ਅਸੀਂ ਹੱਥ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਆ ਨਾ ਜੀ। ਸੋ ਇਸ ਕਰਕੇ ਇਹੋ ਜਿਹੇ ਇਲਜ਼ਾਮਾਂ ਤੋਂ ਸੁਖਬੀਰ ਬਾਦਲ ਦੇ ਗਰੁੱਪ ਨੂੰ ਬਚਣਾ ਚਾਹੀਦਾ ਹੈ। ਸੋ ਸਿਆਣੇ ਕਹਿੰਦੇ ਨੇ ਸੰਦੀਪ ਜੀ, ਮੈਂ ਤਾਂ ਥੋੜੇ ਜਿਹੇ ਦਿਨਾਂ ਬਾਅਦ ਪੀੜ੍ਹੀ ਥੱਲੇ ਝਾੜੂ ਫੇਰ ਲੈਣਾ ਹੁੰਦਾ, ਸੋ ਸਾਰਿਆਂ ਨੂੰ ਫੇਰਨਾ ਚਾਹੀਦਾ, ਉਹਦੇ ਨਾਲ ਹੀ ਅਸੀਂ ਦੁਨੀਆ 'ਚ ਸਾਫ਼ ਸੁਥਰੇ ਹੋ ਕੇ ਵੱਡੀ ਜ਼ਿੰਦਗੀ ਜੀ ਸਕਾਂਗੇ। ਸੋ ਚਲੋ ਬਾਕੀ ਸੰਦੀਪ ਜੀ, ਇਹ ਲੀਡਰ ਬਹੁਤ ਵੱਡੇ ਨੇ ਤੇ ਆਪਾਂ ਅਰਦਾਸ ਰੱਬ ਅੱਗੇ ਹੀ ਕਰਦੇ ਹਾਂ ਵੀ ਇਹ ਮਸਲੇ ਨਿਬੜਨ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਸ ਪ੍ਰੋਗਰਾਮ ਲਈ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਧੰਨਵਾਦ ਜੀ।